ਪੰਜਾਬ 'ਚ ਬੰਦ ਹੋਣ ਜਾ ਰਹੇ ਨੇ ਰਾਸ਼ਨ ਕਾਰਡ। ਆ ਗਈ ਇੱਕ ਵੱਡੀ ਖਬਰ। ਪੰਜਾਬ ਸਰਕਾਰ ਇੱਕ ਵੱਡਾ ਫੈਸਲਾ ਲੈਣ ਜਾ ਰਹੀ ਹੈ। ਕੀ ਤੁਸੀਂ ਵੀ ਹੋ ਇਸ ਸੂਚੀ ਵਿੱਚ ਸ਼ਾਮਿਲ? ਜਾਣੋ ਆਪਣਾ ਨਾਮ। ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜਾਣਕਾਰੀ ਵਾਲੀ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਪੰਜਾਬ ਸਰਕਾਰ ਨੇ ਜਿਹੜੇ ਰਾਸ਼ਨ ਕਾਰਡ ਚੱਲ ਰਹੇ ਨੇ ਪੰਜਾਬ ਦੇ ਵਿੱਚ, ਜਿਹਦੇ ਤੋਂ ਤੁਹਾਨੂੰ ਕਣਕ ਮਿਲ ਰਹੀ ਹੈ, ਉਹ ਸਾਰੇ ਦੇ ਸਾਰੇ ਰਾਸ਼ਨ ਕਾਰਡ ਬੰਦ ਕਰਨ ਜਾ ਰਹੀ ਹੈ। ਦੋਸਤੋ, ਇਸ ਤੋਂ ਪਹਿਲਾਂ ਕਿ ਤੁਸੀਂ ਇਹ ਖਬਰ ਨੂੰ ਜਾਣੋ, ਤੁਹਾਨੂੰ ਮੈਂ ਇੱਥੇ ਦੱਸ ਦਵਾਂ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਚੱਲਣ ਵਾਲੀਆਂ ਹਰ ਤਰ੍ਹਾਂ ਦੀਆਂ ਸਕੀਮਾਂ ਨੂੰ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਵੋ, ਕਿਉਂਕਿ ਪੰਜਾਬ ਦੇ ਵਿੱਚ ਆਉਣ ਵਾਲੀਆਂ ਕੋਈ ਵੀ ਸਕੀਮ, ਜੋਬਸ ਰਿਲੇਟਡ ਤੁਹਾਨੂੰ ਜਾਣਕਾਰੀ ਜਿਹੜੀ ਹੈ ਇਸੇ ਚੈਨਲ ਤੇ ਮਿਲਦੀ ਰਹੇਗੀ। ਆਓ ਜਾਣਦੇ ਹਾਂ ਅੱਜ ਦੀ ਖਬਰ। ਦੋਸਤੋ, ਪੰਜਾਬ ਸਰਕਾਰ ਨੇ ਜਿੰਨੇ ਵੀ ਰਾਸ਼ਨ ਕਾਰਡ ਚੱਲ ਰਹੇ ਨੇ ਪੰਜਾਬ ਦੇ ਵਿੱਚ, ਉਹ ਸਾਰੇ ਦੇ ਸਾਰੇ ਰਾਸ਼ਨ ਕਾਰਡ ਬੰਦ ਕਰਨ ਜਾ ਰਹੀ ਹੈ, ਕਿਉਂਕਿ ਇਹਦਾ ਇੱਕ ਵੱਡਾ ਕਾਰਨ ਸੀ, ਕਿਉਂਕਿ ਇਸ ਰਾਸ਼ਨ ਕਾਰਡ ਦੇ ਵਿੱਚ ਫਰਜ਼ੀਨਾਮਾ ਬਹੁਤ ਚੱਲ ਰਿਹਾ ਸੀ ਤੇ ਜਿਹੜੇ ਲੋਕ ਇਸ ਰਾਸ਼ਨ ਦੇ ਲਈ ਐਲੀਜੀਬਲ ਵੀ ਨਹੀਂ ਸਨ, ਉਹ ਕਾਫੀ ਮਾਤਰਾ ਦੇ ਵਿੱਚ ਆਟਾ ਜਾਂ ਕਣਕ ਇਹਨਾਂ ਰਾਸ਼ਨ ਕਾਰਡਾਂ ਤੋਂ ਲੈ ਰਹੇ ਸਨ। ਇਸ ਲਈ ਹੁਣ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਕਿ ਪੁਰਾਣੇ ਜਿੰਨੇ ਵੀ ਰਾਸ਼ਨ ਕਾਰਡ ਨੇ, ਉਹ ਸਾਰੇ ਦੇ ਸਾਰੇ ਬੰਦ ਕੀਤੇ ਜਾਣਗੇ ਤੇ ਲਾਭਪਾਤਰੀਆਂ ਨੂੰ ਇੱਕ ਚਿਪ ਆਧਾਰਿਤ ਸਮਾਰਟ ਕਾਰਡ ਬਣਾ ਕੇ ਦਿੱਤਾ ਜਾਵੇਗਾ ਤੇ ਇਸ ਚਿਪ ਕਾਰਡ ਸਮਾਰਟ ਕਾਰਡ ਬਣਨ ਤੋਂ ਬਾਅਦ ਲਾਭਪਾਤਰੀਆਂ ਨੂੰ ਰਾਸ਼ਨ ਕਾਰਡ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ ਤੇ ਇਸ ਨਾਲ ਸਾਰਿਆਂ ਦਾ ਰਿਕਾਰਡ ਜਿਹੜਾ ਹੈ ਉਹ ਆਨਲਾਈਨ ਰਹੇਗਾ ਤੇ ਫਰਜ਼ੀ ਵਾਲਾ ਜਿਹੜਾ ਕੰਮ ਹੁੰਦਾ ਹੈ ਉਹ ਘਟ ਜਾਵੇਗਾ। ਤੇ ਸਰਕਾਰ ਦਾ ਇਹ ਵੀ ਮੰਨਣਾ ਹੈ ਕਿ ਇਹਦੇ ਨਾਲ ਡਿਪੂ ਹੋਲਡਰ ਵੀ ਧੋਖਾਧੜੀ ਨਹੀਂ ਕਰ ਸਕਣਗੇ। ਇਹ ਸਮਾਰਟ ਕਾਰਡ ਬਣਾਉਣ ਦਾ ਜਿਹੜਾ ਕੰਮ ਹੈ, ਪੰਜਾਬ ਸਰਕਾਰ ਨੇ ਏਜੰਸੀਆਂ ਨੂੰ ਦੇ ਦਿੱਤਾ ਹੈ ਤੇ ਜਲਦ ਹੀ ਪੰਜਾਬ ਦੇ ਵਿੱਚ ਇਹ ਸਮਾਰਟ ਕਾਰਡ ਬਣਨੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਇਹ ਵੀ ਦੱਸਿਆ ਹੈ ਕਿ ਜਿਹੜਾ ਪੁਰਾਣਾ ਸਿਸਟਮ ਹੈ, ਉਹਦੇ 'ਚ ਬਹੁਤ ਹੀ ਸਮਾਂ ਵੇਸਟ ਹੁੰਦਾ ਸੀ। ਪਹਿਲਾਂ ਪਰਚੀਆਂ ਕੱਟੀਆਂ ਜਾਂਦੀਆਂ ਸਨ ਤੇ ਫਿਰ ਉਸ ਤੋਂ ਬਾਅਦ ਕਣਕ ਦਿੱਤੀ ਜਾਂਦੀ ਸੀ। ਪੰਜਾਬ ਦੇ ਵਿੱਚ ਹਰੇਕ ਬੰਦੇ ਨੂੰ ਮਹੀਨੇ ਦੇ 5 ਕਿਲੋ ਕਣਕ ਦਿੱਤੀ ਜਾਂਦੀ ਹੈ ਤੇ ਇਹ ਕਣਕ 3 ਮਹੀਨੇ ਬਾਅਦ, ਜਾਣੀ ਕਿ ਇੱਕ ਜੀਅ ਨੂੰ 15 ਕਿਲੋ ਦਿੱਤੀ ਜਾਂਦੀ ਹੈ। ਤੇ ਇਸ ਦੇ ਵਿੱਚ ਪਹਿਲਾਂ ਆਧਾਰ ਕਾਰਡ, ਫਿਰ ਅੰਗੂਠਾ ਲੱਗਦਾ ਤੇ ਉਸ ਤੋਂ ਬਾਅਦ ਕਣਕ ਦੇ ਦਿੱਤੀ ਜਾਂਦੀ ਹੈ, ਜੋ ਕਿ ਕਾਫੀ ਟਾਈਮ ਵੇਸਟ ਹੁੰਦਾ ਹੈ। ਹੁਣ ਜਿਹੜਾ ਇਹ ਸਮਾਰਟ ਕਾਰਡ ਹੈ, ਇਸ ਸਮਾਰਟ ਕਾਰਡ ਦੇ ਆਉਣ ਦੇ ਨਾਲ ਜਿਹੜਾ ਟਾਈਮ ਹੈ ਉਹਦੀ ਬਚਤ ਹੋਵੇਗੀ। ਪੰਜਾਬ ਦੇ ਵਿੱਚ ਲਗਭਗ 14 ਲੱਖ ਜਿਹੜੇ ਇਹ ਲਾਭਪਾਤਰੀ ਨੇ ਇਸ ਕਣਕ ਨੂੰ ਲੈ ਰਹੇ ਨੇ ਤੇ 14,000 ਡਿਪੂ ਹੋਲਡਰ ਨੇ, ਜੋ ਸਾਰਿਆਂ ਨੂੰ ਦੇਖਦੇ ਹੋਇਆ ਸਰਕਾਰ ਇਹ ਸਾਰਾ ਸਿਸਟਮ ਪੁਰਾਣੇ ਵਾਲਾ ਖਤਮ ਕਰ ਰਹੀ ਹੈ ਤੇ ਨਵਾਂ ਸਿਸਟਮ ਸਮਾਰਟ ਕਾਰਡ ਲੈ ਕੇ ਆ ਰਹੀ ਹੈ। ਤੁਹਾਡਾ ਕੀ ਕਹਿਣਾ ਹੈ ਨਵੇਂ ਸਿਸਟਮ ਨੂੰ ਲੈ ਕੇ? ਤੁਸੀਂ ਕਮੈਂਟ ਕਰ ਸਕਦੇ ਹੋ।